ਖਬਰ ਲੈਂਦੇ ਹਾਂ ਗੁਰਦਾਸਪੁਰ ਤੋਂ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਹੇਠ ਪੰਜਾਬ ਸਰਕਾਰ ਦੇ ਵੱਲੋਂ ਸਿਹਤ ਕ੍ਰਾਂਤੀ ਤਹਿਤ ਸੂਬਾ ਵਾਸੀਆਂ ਨੂੰ ਸਸਤੀ ਅਤੇ ਮਿਆਰੀ ਸਿਹਤ ਸੇਵਾਵਾਂ ਦਿੱਤੀਆਂ ਜਾ ਰਹੀਆਂ ਹਨ। ਸੂਬਾ ਵਾਸੀਆਂ ਨੂੰ ਇੱਕ ਹੋਰ ਵੱਡੀ ਰਾਹਤ ਦਿੰਦਿਆਂ ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕਾਂ ਵਿੱਚ ਅੱਠ ਹੋਰ ਨਵੇਂ ਲੈਬ ਟੈਸਟਾਂ ਦੀ ਸਹੂਲਤ ਦੇ ਦਿੱਤੀ ਹੈ, ਜਿਸ ਨਾਲ ਹੁਣ ਆਮ ਆਦਮੀ ਕਲੀਨਿਕਾਂ ਦੇ ਵਿੱਚ ਕੀਤੇ ਜਾਂਦੇ ਅਠੱਤੀ ਲੈਬ ਟੈਸਟਾਂ ਦੀ ਗਿਣਤੀ ਵੱਧ ਕੇ ਛਿਆਲੀ ਹੋ ਗਈ ਹੈ।
ਪੰਜਾਬ ਦੇ ਲੋਕਾਂ ਲਈ ਇਹ ਖੁਸ਼ੀ ਦਾ ਮੁਕਾਮ ਹੈ ਕਿ ਅਰਵਿੰਦ ਕੇਜਰੀਵਾਲ ਜੀ, ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਸੁਪਰੀਮੋ ਨੇ, ਉਹਨਾਂ ਦੀ ਸੋਚ, ਉਹਨਾਂ ਦਾ ਵਿਜ਼ਨ ਔਰ ਸਾਡੇ ਹਰਦਿਲ ਅਜ਼ੀਜ਼ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਯੋਗ ਅਗਵਾਈ ਔਰ ਡਾਕਟਰ ਬਲਬੀਰ ਸਿੰਘ ਜੀ, ਜਿਹੜੇ ਖੁਦ ਪ੍ਰੋਫੈਸ਼ਨ ਦੇ ਵਿੱਚ ਆਪ ਡਾਕਟਰ ਨੇ ਔਰ ਸਾਡੇ ਹੈਲਥ ਮਿਨਿਸਟਰ ਨੇ, ਉਹਨਾਂ ਦੇ ਪ੍ਰਯਾਸਾਂ ਦੇ ਨਾਲ ਜਿਹੜੇ ਆਮ ਆਦਮੀ ਕਲੀਨਿਕ ਦੇ ਵਿੱਚ ਅਠੱਤੀ ਟੈਸਟ ਪਹਿਲਾਂ ਫ੍ਰੀ ਸੀ, ਉਹਨਾਂ ਦੀ ਗਿਣਤੀ ਵਧਾ ਕੇ ਛਿਆਲੀ ਕਰਤੀ ਆ। ਔਰ ਜਿਹੜੇ ਟੈਸਟ ਅੱਠ ਵਧਾਏ ਨੇ ਹੋਰ, ਉਹਦੇ ਵਿੱਚ ਪ੍ਰੈਗਨੈਂਸੀ ਟੈਸਟ ਆ, ਉਹਦੇ ਵਿੱਚ ਡੇਂਗੂ ਵਾਲਾ ਟੈਸਟ ਆ ਔਰ H B A ਇੱਕ ਸੀ, ਜਿਹੜਾ ਸ਼ੂਗਰ ਲੈਵਲ ਪਿਛਲੇ ਤਿੰਨ ਮਹੀਨੇ ਦਾ ਟੈਸਟ ਆ ਉਹ ਆ, H C V ਆ, H B S A G ਆ, R P R, H I V ਔਰ ਟਾਈਫਾਇਡ ਟੈਸਟ ਆ। ਇਹ ਵਧਾ ਕੇ ਹੁਣ ਆਮ ਆਦਮੀ ਕਲੀਨਿਕ ਦੇ ਵਿੱਚ ਇਹ ਟੈਸਟ ਫ੍ਰੀ ਕਰਤੇ ਨੇ। ਨਤੀਜੇ ਦੇ ਤੌਰ ਦੇ ਉੱਪਰ ਇਹ ਜਿਹੜੇ ਟੈਸਟ ਸੀਗੇ, ਇਹ ਬਾਜ਼ਾਰ ਦੇ ਵਿੱਚ ਜਿਵੇਂ ਡੇਂਗੂ ਟੈਸਟ ਆ, ਉਹ ਬਾਜ਼ਾਰ 'ਚ ਪ੍ਰਾਈਵੇਟ ਛੇ ਸੌ ਰੁਪਏ ਦਾ ਹੁੰਦਾ। ਜਿਹੜਾ H B A ਇੱਕ ਸੀ ਆ, ਜਿਹੜਾ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਗੁਰਦਿਆਂ ਦੀ ਪ੍ਰੋਬਲਮ ਆਉਂਦੀ ਆ, ਉਹ ਸਾਡਾ ਸ਼ੂਗਰ ਲੈਵਲ ਵਧਿਆ ਹੁੰਦਾ, ਲੋਕ ਉਹਦਾ ਧਿਆਨ ਨਹੀਂ ਕਰਦੇ, ਲੋਕ ਟੈਸਟ ਨਹੀਂ ਕਰਾਉਂਦੇ। ਨਤੀਜੇ ਦੇ ਤੌਰ ਦੇ ਉੱਪਰ ਸ਼ੂਗਰ ਵਧਣ ਕਰਕੇ ਉਹਦਾ ਅਸਰ ਗੁਰਦਿਆਂ ਤੇ ਚਲੇ ਜਾਂਦਾ। ਉਹ ਜਿਹੜਾ ਟੈਸਟ ਤਕਰੀਬਨ ਬਾਜ਼ਾਰ ਤੋਂ ਤਿੰਨ ਸੌ ਰੁਪਈਏ ਦਾ, ਉਹ ਵੀ ਹੁਣ ਆਮ ਅਹ, ਆਦਮੀ ਜਿਹੜਾ ਕਲੀਨਿਕ ਹੈਗਾ ਉਹਦੇ ਵਿੱਚ ਫ੍ਰੀ ਆਫ ਕਾਸਟ ਜਿਹੜਾ ਹੋਊਗਾ। ਇਸੇ ਤਰ੍ਹਾਂ ਹੈਪੇਟਾਈਟਸ ਕੋਈ ਡੇਢ ਸੌ ਰੁਪਏ ਦਾ, ਜਿਹੜਾ ਆਰ ਪੀ ਆਰ ਆ ਉਹ ਤਿੰਨ ਸੌ ਰੁਪਏ ਦਾ। ਸੋ ਕਹਿਣ ਤੋਂ ਭਾਵ ਵੀ ਜਿਹੜਾ ਲੋਕਾਂ ਨੂੰ ਪ੍ਰਾਈਵੇਟ ਲੈਬਸ ਦੇ ਵਿੱਚ ਜਾ ਕੇ ਮਹਿੰਗੇ ਟੈਸਟ ਕਰਾਉਣੇ ਪੈਂਦੇ ਸੀਗੇ, ਉਹ ਹੁਣ ਇਹ ਜਿਹੜੇ ਟੈਸਟ ਨੇ ਫ੍ਰੀ ਆਮ ਆਦਮੀ ਕਲੀਨਿਕ ਦੇ ਵਿੱਚ ਹੋਣਗੇ। ਔਰ ਮੈਂ ਅੱਜ ਅ, ਮਾਨਕੌਰ ਸਿੰਘ, ਜਿਹੜਾ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ, ਸ਼ਹਿਰ ਦੇ ਵਿੱਚ ਏਰੀਆ, ਉੱਥੇ ਮੈਂ ਆਇਆ, ਅੱਜ ਮਰੀਜ਼ਾਂ ਨੂੰ ਮਿਲਿਆ। ਮੈਨੂੰ ਇਸ ਗੱਲ ਦੀ ਖੁਸ਼ੀ ਔਰ ਢਾਰਸ ਹੈ ਕਿ ਜਿਹੜਾ ਉਪਰਾਲਾ ਅੱਜ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਦੀ ਸਿਹਤ ਸੇਵਾ ਨੂੰ ਮਿਆਰੀ ਬਣਾਉਣ ਵਾਸਤੇ ਔਰ ਉਹਨਾਂ ਨੂੰ ਫ੍ਰੀ ਇਹ ਜਿਹੜੀ ਫੈਸਿਲਿਟੀ ਦਿੱਤੀ ਆ, ਉਹਦਾ ਅੱਜ ਅਸਰ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਲੋਕ ਲੋਕਾਂ ਦੀ ਤਸੱਲੀ ਆ, ਲੋਕ ਬਹੁਤ ਸੈਟੀਸਫਾਈਡ ਨੇ। ਔਰ ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਪੰਜਾਬ ਦੇ ਵਿੱਚ ਟੋਟਲ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਜਿਹੜੇ ਨੇ, ਉਹ ਪਿਛਲੇ ਤਿੰਨ ਸਾਲਾਂ 'ਚ ਐਸਟੈਬਲਿਸ਼ ਕੀਤੇ ਗਏ ਨੇ, ਜਿਹਦੇ ਤੇ ਅੱਜ ਤੱਕ ਦੀ ਜਿਹੜੀ ਫੁੱਟਫਾਲ ਆ ਮਰੀਜ਼ਾਂ ਦੀ, ਉਹ ਤਕਰੀਬਨ ਤਿੰਨ ਕਰੋੜ ਦੇ ਦਸ ਲੱਖ ਦਸ ਲੱਖ ਆ।
ਜੇ ਆਪਾਂ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰੀਏ ਤੇ ਬ- ਅ, ਬਾਸਠ ਬਾਹਠ ਦੇ ਕਰੀਬ ਆਮ ਆਦਮੀ ਕਲੀਨਿਕ ਸਾਡੇ ਸਾਰੇ ਜ਼ਿਲ੍ਹੇ 'ਚ ਬਣੇ ਨੇ, ਜਿਹਦੇ ਵਿੱਚ ਬਾਈ ਲੱਖ ਦੇ ਕਰੀਬ ਓਪੀਡੀ ਆ ਔਰ ਅਠਾਰਾਂ ਲੱਖ ਦੇ ਕਰੀਬ ਜਿਹੜੇ ਟੈਸਟ ਨੇ ਲੋਕਾਂ ਨੇ ਕਰਾਏ ਨੇ। ਤੇ ਜੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੀ ਗੱਲ ਕਰੀਏ ਤੇ ਅੱਠ ਅ, ਜਿਹੜੇ ਆਮ ਆਦਮੀ ਕਲੀਨਿਕ ਵਿਧਾਨ ਸਭਾ ਹਲਕੇ 'ਚ ਨੇ, ਜਿਹਦੇ ਵਿੱਚ ਭੋਪਰ ਸੈਦਾ ਵਾ, ਜੋੜੇ ਛਿੱਤਰਾ ਵਾ, ਮਾਨਕੌਰ ਸਿੰਘ ਆ, ਹਯਾਤ ਨਗਰ ਆ, ਗੋਤ ਪੋਖਰ ਆ, ਅ, ਭੁੰਬਲੀ ਆ, ਤਿੱਬ ਤਿੱਬੜ ਆ, ਅ, ਆਪਣਾ ਆ ਅੱਠ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਨੇ ਔਰ ਇਹਦੇ ਵਿੱਚ ਅ, ਤਕਰੀਬਨ ਤਿੰਨ ਲੱਖ ਦੇ ਕਰੀਬ ਲੋਕਾਂ ਨੇ ਓਪੀਡੀ ਚ ਦਾ ਫੈਸਿਲਿਟੀ ਲਈ ਆ ਔਰ ਦੋ ਲੱਖ ਦੇ ਕਰੀਬ ਜਿਹੜੇ ਟੈਸਟ ਨੇ ਉਹ ਫ੍ਰੀ ਕਰਾਏ ਨੇ। ਸੋ ਕਹਿਣ ਤੋਂ ਭਾਵ ਵੀ ਜਿਹੜਾ ਵਾਅਦਾ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਕੀਤਾ ਸੀਗਾ ਕਿ ਅਸੀਂ ਸਿਹਤ ਸੇਵਾਵਾਂ ਮਿਆਰੀ ਦੇਵਾਂਗੇ ਔਰ ਸਿਹਤ ਸੇਵਾਵਾਂ ਫ੍ਰੀ ਦੇਵਾਂਗੇ, ਅੱਜ ਪੰਜਾਬ ਦੀ ਸਰਕਾਰ ਲੋਕਾਂ ਦੇ ਆਸ਼ੀਰਵਾਦ ਨਾਲ, ਲੋਕਾਂ ਦੀ ਮਿਹਰ ਨਾਲ ਔਰ ਪ੍ਰਮਾਤਮਾ ਦੇ ਕਿਰਪਾ ਦੇ ਨਾਲ ਉਸ ਗੱਲ ਤੇ ਪੂਰਾ ਉਤਰੀ ਆ। ਔਰ ਅੱਜ ਲੋਕਾਂ ਦੀ ਆਮਦਨ ਦਾ ਬਹੁਤ ਸਾਰਾ ਹਿੱਸਾ ਜਿਹੜਾ ਸਿਹਤ ਸੇਵਾਵਾਂ ਦੇ ਵਿੱਚ ਖਰਚ ਹੁੰਦਾ ਸੀਗਾ, ਅੱਜ ਉਹਦੇ ਵਿੱਚ ਬੱਚਾ ਅ, ਅ, ਬਚ ਰਿਹਾ ਔਰ ਉਹ ਜਿਹੜੀ ਬਚਤ ਆ ਉਹ ਲੋਕੀ ਆਪਣੇ ਹੋਰ ਜ਼ਰੂਰਤਾਂ ਦੇ ਉੱਪਰ ਖਰਚ ਕਰਨਗੇ। ਸੋ ਮੈਂ ਅੱਜ ਆ ਜਿਹੜੀ ਇੱਕ ਬਹੁਤ ਵਧੀਆ ਖਬਰ ਸੀਗੀ ਅ, ਪੰਜਾਬ ਦੇ ਲੋਕਾਂ ਲਈ, ਉਹ ਮੈਂ ਅੱਜ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕੀਤੀ ਆ। ਅਕਾਲ ਪੁਰਖ ਕਿਰਪਾ ਕਰੇ, ਇਸੇ ਤਰੀਕੇ ਦੇ ਨਾਲ ਮਿਲ ਕੇ ਅਸੀਂ ਇੱਕ ਰੰਗਲਾ ਪੰਜਾਬ, ਜਿਹਦਾ ਇੱਕ ਸੁਪਨਾ ਸਾਡੀ ਲੀਡਰਸ਼ਿਪ ਨੇ ਲਿਆ ਸੀ, ਅੱਜ ਉਹ ਰੰਗਲਾ ਪੰਜਾਬ ਬਣਦਾ ਨਜ਼ਰ ਆ ਰਿਹਾ।